ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਪਣੇ ਹੀ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਆ ਬਾਈ ਕੋਲ ਨੈਬ ਕੋਲੇ। ਤੇ ਬਾਈ ਦਾ ਬਈ ਘਰੇਲੂ ਪਸ਼ੂ ਰੱਖਿਆ ਹੈ, ਜਿਵੇਂ ਆਮ ਕਿਸਾਨ ਭਰਾ ਡੈਰੀ 'ਚ ਦੁੱਧ ਪਾਉਂਦੇ ਆ ਉਵੇਂ ਬਾਈ ਦਾ ਪਸ਼ੂ ਰੱਖਿਆ, ਕੋਈ ਵਪਾਰ ਲੈਣ ਦਾ ਕੰਮ ਨਹੀਂਗਾ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ ਨੈਬ।
ਸਤਿ ਸ੍ਰੀ ਅਕਾਲ ਬਾਈ।
ਤੇ ਕਿੰਨੇ ਨਗ ਵਿਕਾਊ ਕਰਦੇ ਬਾਈ ਨੈਬ ਅੱਜ ਆਪਾਂ?
ਬਾਈ ਆਪਣੇ ਕੋਲੇ ਦੋ ਆ ਜੀ।
ਦੋ ਨਗ ਵਿਕਾਊ ਕਰਨੇ।
ਹਾਂ।
ਠੀਕ ਹੈ। ਤੇ ਪਹਿਲੀ ਵੈੜ ਦੀ ਬਾਈ ਕੀ ਡਿਟੇਲ ਆ?
ਇਹ ਬਾਈ 2 ਮਹੀਨਿਆਂ ਦੀ, 2 ਮਹੀਨਿਆਂ ਤੋਂ ਘੱਟ ਆ ਗੱਭਣ। ਤੇ 6-7 ਕਿਲੋ ਦੁੱਧ ਆ ਬਾਈ ਇਹਦੇ ਥੱਲੇ।
ਠੀਕ ਹੈ। ਠੀਕ ਹੈ, ਯਾਨੀ ਕਿ ਦੋ
8 ਕਿਲੋ ਦੇ ਨੇੜੇ ਵਗੈਰਾ ਜੇ ਚੰਗੀ ਫੀਡ ਪਾਉਣਾ ਬਾਈ। ਹਾਂ।
ਠੀਕ ਹੈ, ਯਾਨੀ ਕਿ ਹੁਣ ਦੁੱਧ ਇਸ ਵਕਤ ਕਿੰਨਾ?
ਹਾਂ, ਹੁਣ ਹੈਗਾ ਬਾਈ 6-7 ਕਿਲੋ।
ਠੀਕ ਹੈ।
8 ਤੋਂ ਬਈ ਟਪਾਈ ਦਿੰਦੀ ਆ ਉੱਤੇ।
ਠੀਕ ਹੈ, ਯਾਨੀ ਕਿ ਸੇਵਾ ਕਰਨਾ ਨਾ।
ਹਾਂ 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 ਬਾਈ।
8 ਕਿਲੋ ਬਈ ਦੁੱਧ ਇਸ ਵਕਤ ਰੈਡੀ ਆ, ਤਿਆਰ ਹੈਗਾ। ਤੇ ਬਾਕੀ ਤੁਸੀਂ ਜੋ ਸੇਵਾ ਕਰੋਗੇ ਬਾਈਆਂ ਦਾ ਵੀ ਉਹੋ ਜਿਹਾ ਆਪਾਂ ਦੁੱਧ ਚੋ ਲਾਉਂਗੇ ਤੁਸੀਂ। ਤੇ ਬਾਕੀ ਵੀ ਤੋਕੜਾ ਤੇ ਗੱਭਣ ਕਿੰਨੇ ਚਿਰ ਦੀ ਹੈ ਬਾਈ ਇਹ?
ਇਹ ਬਾਈ 2 ਮਹੀਨਿਆਂ ਤੋਂ ਘੱਟ ਆ ਬਾਈ।
2 ਮਹੀਨਿਆਂ ਤੋਂ ਕਿੰਨੇ ਕੁ ਦਿਨ?
ਇਹ ਹੋਊਗੀ ਥੋੜੇ ਦਿਨ ਹੀ ਘੱਟ ਹੋਊ ਬਾਈ ਯਾਰ।
2 ਮਹੀਨਿਆਂ ਤੋਂ ਬਈ।
ਹਾਂ, ਬਾਕੀ ਸੀਲ ਸੂਲ ਪੂਰੀ ਹੈ, ਠੰਡੀ।
ਬਾਕੀ ਸੀਲ ਠੰਡੀ ਬਈ ਪੂਰੀ ਆ, ਬਾਕੀ ਥਣ ਹਵਾਨਾ ਵੀ ਬਈ ਸਾਫ ਆ, ਕੋਈ ਭੋਰਾ ਫੋੜ ਛਾਂਗ ਨਹੀਂ, ਤੁਸੀਂ ਦੇਖ ਸਕਦੇ ਆ। ਊਂ ਵੀ ਠੰਡੀ ਸੀਲ ਆ ਬਈ, ਅਸੀਂ ਉੱਪਰੇ ਬੰਦੇ ਆ, ਕੋਈ ਚੱਕਰ ਹੀ ਨਹੀਂ, ਹਿਲ ਜੁਲ ਜਮਾਂ ਨਹੀਂ ਕਰਦੀ ਭੋਰਾ ਵੀ। ਤੇ ਮਾੜਾ ਜਿਹਾ ਤੋਰਾ ਦਿਖਾ ਦੀਆਂ, ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਬਈ। ਤੇ ਕਿੰਨਵੇਂ ਸੂਏ ਬਾਈ ਨੇ ਇਹ?
ਇਹ ਬਾਈ ਤੀਜੇ ਸੂਏ ਸੂਈ ਵੀ ਆ।
ਤੀਜੇ ਸੂਏ ਸੂਈ ਵੀ ਆ ਬਾਈ, ਚੌਥੇ ਸੂਏ ਵਾਸਤੇ ਗਾਂ ਗੱਭਣ ਹੈ। ਉਹ ਤੁਹਾਡੇ ਕਰਮਾਂ ਤੇ ਆ ਬਈ, ਜੇ ਗੱਭਣ ਨਿਕਲ ਆਈ ਕਰਮਾਂ ਤੇ, ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਹੈ। ਚੁਆਈ ਚੂਈ ਕਰਕੇ ਬਈ ਤੁਸੀਂ ਦੇਖ ਸਕਦੇ ਆ। ਬਾਕੀ ਹਵਾਨਾ ਬਈ ਖੁੱਲੇ ਅੰਗਾ ਪੈਰਾਂ ਦੇ ਖੁੱਲੇ ਹਵਾਨੇ ਦੀ ਆ। ਸੇਵਾ ਕਰੋਗੇ ਦੁੱਧ ਬਈ ਇਹਨੇ ਦੇ ਦੇਣਾ ਹੈਗਾ, ਦੁੱਧ ਸੇਵਾ ਦੇ ਸਿਰ ਤੇ ਆ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ, ਮੁੱਠੀ ਮੁੱਠੀ ਵਾਲਾ ਥਣ ਆ ਬਾਈ, ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਫਿਰ। ਤੂੰ ਠੰਡੀ ਸੀਲ ਆ ਬਾਈ ਪੂਰੀ। ਤੇ ਬਾਈ ਨੈਬ ਕੀ ਡਿਮਾਂਡ ਡਮੂੰਡ ਕੀ ਕਰਦੇ ਆ ਬਾਈ ਆਪਾਂ ਇਹਦੀ?
ਮੁੱਲ ਇਹਦਾ ਬਾਈ 22,000 ਰੁਪਇਆ ਕਰਦੇ ਆ।
22,000।
ਹਾਂ।
ਤੇ ਮਾਣ ਤਾਣ ਹੋ ਜੂ ਮੌਕੇ ਤੇ?
ਹਾਂ ਬਾਈ, ਮੌਕੇ ਤੇ ਮਾਨਤਾਨ ਬਾਈ।
ਤੇ ਜੇ ਆਪਾਂ ਚੈੱਕ ਪਾਸ ਆਪਾਂ ਕਰਾਈਏ ਕਿ ਨਹੀਂ ਕਰਾਈ?
ਨਹੀਂ ਬਾਈ, ਹਜੇ ਚੈੱਕ ਨਹੀਂ ਕਰਾਈ ਆਪਾਂ ਬਾਈ, ਨਹੀਂ ਕਰਾਈ।
ਚੈੱਕ ਨਹੀਂ ਕਰਾਈ ਹੈ। ਤੇ ਜੇ ਆਪਾਂ ਚੈੱਕ ਗੱਭਣ ਨਿਕਲ ਆਈ ਜਾਂ ਨਾ ਖਾਲੀ ਨਿਕਲ ਆਈ, ਉਹਦਾ ਕੀ ਹਿਸਾਬ?
ਬਾਈ ਜੇ ਖਾਲੀ ਨਿਕਲੇ ਉਹ ਜਿਹੇ ਹਿਸਾਬ ਨਾਲ ਕਰ ਲਾਂਗੇ ਆਪਾਂ, ਜੇ ਗੱਭਣ ਹੋਈ ਉਹ ਜਿਹੇ ਹਿਸਾਬ ਨਾਲ ਕਰ ਲਾਂਗੇ।
ਠੀਕ ਹੈ, ਠੀਕ ਹੈ।
ਹਾਂ, ਚੈੱਕ ਕਰਾਉਂਗੇ।
ਬਾਈ ਕਹਿੰਦਾ ਵੀ ਜੇ ਗੱਭਣ ਹੋਈ ਬਾਈ ਉਸ ਹਿਸਾਬ ਨਾਲ ਰੇਟ ਹੋ ਜਾਊਗਾ, ਤੇ ਜੇ ਖਾਲੀ ਹੋਈ ਫਿਰ ਉਸ ਹਿਸਾਬ ਨਾਲ। ਤੇ ਰੇਟ ਆਪਣਾ ਕਿੰਨਾ ਕੀਤਾ ਸੀਗਾ ਇਹਦਾ?
22,000 ਰੁਪਇਆ ਬਾਈ।
22,000 ਰੁਪਇਆ ਬਾਈ ਨੇ ਮੁੱਲ ਕੀਤਾ, ਤੇ ਮਾਣ ਤਾਣ ਹੋ ਜੂ ਥੋੜਾ ਘਣਾ?
ਹਾਂ ਬਾਈ, ਮਾਣ ਤਾਨ ਕਰ ਦਿਆਂਗੇ।
22,000 ਰੁਪਇਆ ਬਾਈ ਮੁੱਲ ਕੀਤਾ, ਆਏ ਗਏ ਦਾ ਮਾਣ ਤਾਣ ਹੋ ਜਾਊਗਾ। ਸਾਰਾ ਬੈਠਦਾ ਦੇਖ ਸਕਦੇ ਆ। ਹੁਣ ਤੀਜੇ ਸੂਏ ਸੂਈ ਵਿੱਚ ਚੌਥੇ ਸੂਏ ਵਾਸਤੇ ਗੱਭਣਾ ਹਨਾ?
ਹਾਂ ਬਾਈ ਹਾਂ।
ਠੀਕ ਹੈ। ਲੋ ਬਾਈ ਹੁਣ ਆਪਾਂ ਚੱਲਦੇ ਆ ਦੂਜੇ ਨਾਲ। ਇਹਦੀ ਕਿੰਨੀ ਡਿਟੇਲ ਆ?
ਇਹ ਬਾਈ 2 ਮਹੀਨੇ ਹੋ ਗਏ ਸੂਈ ਨੂੰ ਇਹਨੂੰ, ਤੇ 10 ਕੁ ਦਿਨਾਂ ਦੀ ਗੱਭਣ ਆ, ਤੇ ਹੈਗਾ 8-9 ਕਿਲੋ ਦੁੱਧ ਇਹਦੇ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਬਾਈ ਹਾਂ, ਉਹ ਇਹਦੀ ਬੱਚੀ ਆ ਬਈ ਮਗਰ ਇਹਦੇ।
8-9 ਕਿਲੋ ਦੁੱਧ ਇਸ ਵਕਤ ਹੈਗਾ। ਠੀਕ, ਠੀਕ ਹੈ।
ਹੂੰ।
ਬਾਈ ਕਿਸਾਨ ਭਰਾ ਸਾਨੂੰ ਕਹਿੰਦੇ ਹੁੰਦੇ ਆ ਬਈ ਆਪਾਂ ਦਰਮਿਆਨਾ ਜਾਂ ਮੁੱਲ ਲਾਉਣਾਗਾ, ਤੇ ਆਪਾਂ ਵੀ ਹਰੇਕ ਕੁਆਲਿਟੀ ਦੇ ਪਸ਼ੂ ਤੁਹਾਡੇ ਸਾਹਮਣੇ ਅਵੇਲੇਬਲ ਕਰਦੇ ਆ ਆਪਣੇ ਚੈਨਲ ਤੇ। ਕੋਈ ਭਰਾ ਹੁੰਦਾ ਵੀ ਜਿਸ ਨੇ ਬਈ ਥੋੜਾ ਮੁੱਲ ਲਾਉਣਾ ਹੁੰਦਾਗਾ, ਤੇ ਆਪਾਂ ਉਸ ਹਿਸਾਬ ਦਾ ਹਰੇਕ ਪਸ਼ੂ ਬਈ ਆਪਾਂ ਲੈ ਕੇ ਆਈਦਾ ਆਪਣੇ ਚੈਨਲ। ਵੈੜ ਦੇਖ ਸਕਦੇ ਆ ਬਈ 2 ਮਹੀਨਿਆਂ ਦੀ ਸੂਈ ਵੀ ਆ ਤੇ 10 ਦਿਨ ਹੋ ਗਏ ਨਾ ਟੀਕਾ ਭਰਾਏ?
10 ਦਿਨ ਹੋ ਗਏ ਬਈ ਟੀਕਾ ਭਰਾਏ ਨੂੰ।
10 ਦਿਨ ਹੋ ਗਏ ਬਈ ਟੀਕਾ ਭਰਾਏ ਨੂੰ, ਮਗਰ ਵੱਛੀ ਆ, ਤੁਸੀਂ ਉਹ ਦੇਖ ਸਕਦੇ ਆ। ਤੇ ਬਾਕੀ ਥਣ ਤੁਹਾਨੂੰ ਹਵਾਨਾ ਤੁਹਾਨੂੰ ਦਿਖਾ ਦਿੰਦੇ ਆ ਬਈ। ਥਣ ਥੁਣ ਬਈ ਬਹੁਤ ਸੋਹਣਾ ਲੱਗਿਆ, ਮੁੱਠੀ ਮੁੱਠੀ ਦਾ ਥਣ ਆ ਤੇ ਧਾਰ ਵੀ ਬਈ ਪੋਲੀ ਹੋਊਗੀ ਜਾਂ ਹਿਸਾਬ ਨਾਲ ਥਣ ਹੈਗਾ। ਧਾਰ ਧੂਰ ਕਿਵੇਂ ਚਵਾਈ ਦੀ? ਕਿਵੇਂ ਪੋਲੀ ਆ ਧਾਰ?
ਬਾਈ ਬਹੁਤ ਪੋਲੀ ਹੈ ਧਾਰ ਤਾਂ। ਹੂੰ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਆ ਬਈ ਇਹਦੀ ਜੱਗੇ?
ਇਹਦਾ ਬਈ 35,000 ਰੁਪਏ ਮੰਗਦੇ ਆ।
35,000 ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂ ਬਾਈ ਹਾਂ, ਕਰ ਦਾਂਗੇ ਬਈ, ਹਾਂ ਮਾਨ ਤਾਨ।
ਠੀਕ ਆ ਬਈ, ਦੋ ਨਗ ਤੁਹਾਨੂੰ ਦਿਖਾਤੇ, ਇਹਦਾ ਬਾਈ ਨੇ 35,000 ਰੁਪਏ ਡਿਮਾਂਡ ਕੀਤੀ ਆ, ਇਹਦਾ ਮਾਨਤਾਨ ਹੋ ਜਾਊਗਾ। ਤੇ ਜੇ ਬਈ ਦੋਨੇ ਹੀ ਨਗ ਕਿਸੇ ਨੇ ਲੈਣੇ ਆ ਤੇ ਉਹਦਾ ਮੁੱਲ ਫਿਰ
ਇਕੱਠਿਆਂ ਦਾ ਕਰ ਲਾਂਗੇ ਬਾਈ, ਕੋਈ ਨਾ, ਉਹਦਾ ਫੋਨ ਤੇ ਕਰ ਹਾਂ ਬਾਈ ਹਾਂ।
ਉਹਨਾਂ ਉਸ ਹਿਸਾਬ ਨਾਲ ਹੋ ਜੂ ਹੈ। ਠੀਕ ਆ। ਤੇ ਇੱਕ ਬਈ ਨਵਾਂ ਆਪਣਾ ਘਰ ਦਾ ਐਡਰੈਸ ਤੇ ਫੋਨ ਨੰਬਰ ਦੱਸ ਦਿਓ।
ਨੰਬਰ ਆਪਣਾ ਬਈ 98782 62091, 98782 62091।
ਹਾਂਜੀ, ਠੀਕ ਹੈ, ਠੀਕ ਹੈ,
ਘਰ ਆਪਣਾ ਡੇਰੇ ਕੋਲੇ ਆ, ਕਾਲਜ ਕੋਲੇ, GN public school ਆਪਣੇ ਘਰ ਦੇ ਨੇੜੇ ਆ ਬਈ।
ਠੀਕ ਹੈ, ਠੀਕ ਹੈ ਬਈ। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਵਹਿੜਾਂ ਤੁਹਾਨੂੰ ਦੋਨੇ ਦਿਖਾਤੀਆਂ, ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਹੈ। ਇੱਕ ਮੇਰਾ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।